ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਿਰੋਜ਼ਪੁਰ ਜ਼ਿਲ੍ਹੇ ਦਾ ਆਖਰੀ ਪਿੰਡ ਗਿੱਲ ਗਿੱਲ ਪਿੰਡ ਦੇ ਵਿੱਚ, ਤੇ ਗਿੱਲ ਪਿੰਡ ਦੇ ਵਿੱਚ ਵੜਦਿਆਂ ਸਾਰ ਗੁਰਦੁਆਰਾ ਸਾਹਿਬ ਦੇ ਕੋਲੇ ਅਵਤਾਰ ਬਾਈ ਦੇ ਘਰੇ ਆਉਣਾ ਵਾ ਤੁਸੀਂ ਮਿੱਤਰੋ। ਤੇ ਅਵਤਾਰ ਬਾਈ ਦਾ ਕੰਮ ਆ ਮੋਟਰਾਂ ਮਾਟਰਾਂ ਬੰਨ੍ਹਣ ਦਾ। ਮਿਸਤਰੀ ਜਿਹਨੂੰ ਮਰਜ਼ੀ ਪੁੱਛ ਲਵੇ, ਅਵਤਾਰ ਮਿਸਤਰੀ ਦੇ ਘਰੇ ਜਾਣਾ। ਦੋ ਜਾਨਵਰ ਬਾਈ ਦੇ ਕੋਲੇ ਵਿਕਾਊ ਆ। ਇੱਕ ਤਾਂ ਵੈੜ ਪਹਿਲਾ ਸੂਆ ਸੂਈ ਵੱਛੀ ਮਿੱਤਰੋ, ਇਸ ਟਾਈਮ ਕੰਡੇ ਵਾਲਾ ਦੁੱਧ ਆ ਜਿਹੜਾ ਉਹ ਸੋਲਾਂ ਸਤਾਰਾਂ ਕਿਲੋ ਰੈਡੀ ਆ। ਪਹਿਲਾ ਸੂਆ ਸੂਈ ਹੋਈ ਆ ਕਰਮ ਵਾਲੀ, ਸੱਤਾਂ ਕੁ ਦਿਨਾਂ ਦੀ ਸੂਈ ਆ, ਹਫਤਾ ਹੋਇਆ। ਮਗਰ ਇਹਦੇ ਵੱਛਾ ਵਾ। ਤੋਰ ਦਿਓ ਮਾੜੀ ਜੀ ਬਾਈ। ਪਹਿਲਣ ਸੂਈ ਆ ਤੇ ਵੱਛਾ ਇਹਦੇ ਮਗਰ ਆ ਮਿੱਤਰੋ। ਸੋਹਣੀ ਸੁਨੱਖੀ ਵੈੜ ਆ, ਮੂੰਹ ਮੱਥੇ ਲੱਗਦੀ ਆ, ਓਕੇ ਦੀ ਰਿਪੋਰਟ ਆ। ਲੇਵੇ ਲੂਵੇ ਦੀ ਫਿਟਿੰਗ ਵੱਲੋਂ ਕਮਾ ਕਮਾਲ ਆ ਕਰਮ ਵਾਲੀ। ਪਿਊਸ ਕਰੀ ਥੱਲੋਂ ਲੇਵੇ ਲੂਵੇ ਦੀ ਜਿਹੜੀ ਬਣਤਰ ਆ, ਅੰਗਾ ਪੈਰਾਂ ਦੀ ਵਹਿਰ ਬਾਹਲੀ ਚੰਗੀ ਆ। ਮੰਨ ਲਓ ਬਰੀਕੀ ਗਾਂ ਵਹਿੜ ਦੇ ਵਿੱਚ ਕਮਾਲ ਆ। ਦੁੱਧ ਬਾਹਲਾ ਨਹੀਂ ਤਾਂ ਉੱਨੀ ਵੀਹ ਕਿਲੋ ਬਈ ਖਾ ਪੀ ਕੇ ਟੌਰਾਂ ਨਾਲ ਦੇਈ ਜਾਣਾ ਇਹਨੇ। ਦੇਖ ਸਕਦੇ ਆ ਤੁਸੀਂ ਲੇਵੇ ਲੂਵੇ ਵੱਲੋਂ ਬੰਬ ਆ, ਓਕੇ ਦੀ ਰਿਪੋਰਟ ਆ। ਜਮਾਂ ਤੁਰਦੀ ਤਰਦੀ ਭਲਵਾਨਾਂ ਵਾਂਗੂ ਆ ਕਰਮ ਵਾਲੀ, ਐਨ ਲੱਤਾਂ ਚੌੜੀਆਂ ਰੱਖ ਰੱਖ ਕੇ ਮਿੱਤਰੋ। ਤੇ ਇਹ ਇਹਦੀ ਨਿਸ਼ਾਨੀ ਆ ਦੁੱਧ ਦੀ, ਕਿਉਂਕਿ ਜਦੋਂ ਨੂੰ ਇਹ ਕਰਮਾਂ ਵਾਲੀ ਨੇ ਪੀਕ ਲੈਵਲ ਫੜਨਾ ਉਦੋਂ ਨੂੰ ਰਿਕਾਰਡ ਤੋੜੇ ਨੇ, ਹੋਰ ਜਿਹੜੀ ਥੱਲੋਂ ਬਣਤਰ ਬਣਾ ਜਾਣੀ ਆ। ਥਣ ਤੁਹਾਨੂੰ ਚੰਗਾ ਕੱਢਦੀ ਆ, ਚਵਾਈ ਵਾਲਾ ਓਕੇ ਦੀ ਰਿਪੋਰਟ ਆ। ਪਹਿਲਣ ਦੇ ਹਿਸਾਬ ਨਾਲ ਬਹੁਤ ਸੋਹਣਾ ਥਣ ਕੱਢਿਆ, ਬਹੁਤ ਸੋਹਣੀ ਵਿੱਥੀ ਆ, ਲੇਵੇ ਦਾ ਡਿਜ਼ਾਈਨ ਬਹੁਤ ਸੋਹਣਾ ਵਾ, ਮੂੰਹ ਕੁਆਲਿਟੀ ਫੇਸ ਕੁਆਲਿਟੀ ਜਿਹੜੀ ਕਹਿ ਦਿੰਦੇ ਆਪਾਂ ਉਹ ਵੀ ਬਾ ਕਮਾਲ ਆ। ਤੇ ਰੇਟ ਇਹਦਾ ਸੱਤਰ ਹਜ਼ਾਰ ਰੁਪਈਆ ਵਾ, ਵਿੱਚੋਂ ਮਾਣ ਤਾਣ ਹੋ ਜਾਊਗਾ। ਸੂਆ ਇਹ ਪਹਿਲਾ ਸੂਈ ਆ। ਦੋ ਨੰਬਰ ਤੇ ਮੈਂਹ ਆ ਮਿੱਤਰੋ ਬਾਈ ਦੇ ਕੋਲੇ, ਇਹ ਵੀ ਸੂਣ ਵਾਲੀ ਆ। ਤੋਰਦੀ ਬਈ ਇਹਨੂੰ ਵੀ, ਇਹਦੇ ਵੀ ਸੂਣ ਦੇ ਵਿੱਚ ਦਸ ਤੋਂ ਪੰਦਰਾਂ ਦਿਨ ਪਏ ਆ। ਤੇ ਮਿੱਤਰੋ ਇਹਨੇ ਚੌਥਾ ਸੂਆ ਸੂਣਾ ਬਾਈ, ਚੌਥਾ ਸੂਆ ਸੂਣਾ ਵਾ ਤੇ ਦੁੱਧ ਦੇ ਤੇਰਾਂ ਕਿਲੋ ਦੇ ਦਿੰਦੀ ਆ, ਕੋਈ ਕਹਿਣ ਵਾਲਾ ਨਹੀਂ। ਬਾਈ ਹੁਣੀਆਂ ਦੇ ਵੀ ਅਸੀਂ ਚੋਂਦੇ ਰਹੇ ਆ। ਦੇਖ ਸਕਦੇ ਆ ਤੁਸੀਂ, ਰੇਟ ਇਹਦਾ ਫੋਨ ਦੇ ਉੱਤੇ ਕਰੂਗਾ ਬਾਈ, ਕਿਉਂਕਿ ਇਹ ਮੈਂਹ ਹਜੇ ਕੱਚੀ ਆ ਤੇ ਜਿਵੇਂ ਜਿਵੇਂ ਨਿਖਰੂਗੀ ਉਵੇਂ ਉਵੇਂ ਇਹਦਾ ਰੇਟ ਹੋਈ ਜਾਊਗਾ, ਕਿਉਂਕਿ ਅੱਜ ਤੁਸੀਂ ਕੱਚੀ ਦੇ ਹਿਸਾਬ ਨਾਲ ਭਾਲਣੀ ਆ ਤੇ ਬਾਈ ਨੇ ਦੁੱਧ ਦੇ ਹਿਸਾਬ ਨਾਲ ਦੇਣੀ ਆ। ਵੈ ਮੈਂਹ ਵੀ ਚੰਗੀ ਆ ਬਾਈ ਮਿੱਤਰੋ, ਬਾਕੀ ਕੋਲ ਆ ਕੇ ਦੇਖ ਲਿਓ। ਮੰਨ ਲਓ ਕਿ ਨਾ ਬਾਹਲੀ ਲੰਮੀ ਆ ਤੇ ਨਾ ਬਾਹਲੀ ਉੱਚੀ ਆ, ਹਿਸਾਬ ਦੇ ਵਿੱਚ ਜਿੰਨਾ ਕੋ ਕੱਦ ਆਮ ਮਈਆਂ ਦਾ ਹੁੰਦਾ ਹੁੰਦਾ ਡੌਲ ਵਾਲੀਆਂ ਦਾ, ਉਹੋ ਜਿਹਾ ਕੱਦ ਆ। ਕਰੈਕਟਰ ਨੀਲੀ ਰਾਵੀ ਵਾਲੇ ਵੀ ਪੈਂਦੇ ਆ ਇਹਦੇ ਵਿੱਚ, ਗ੍ਰੇਡਡ ਮੱਝਾਂ ਦੇ ਵਿੱਚ ਆਉਂਦੀ ਆ, ਚੌਥਾ ਪੰਜਵਾਂ ਸੂਆ ਸੂੰਦੀ ਆ। ਰੇਟ ਇਹਦਾ ਬਾਈ ਫੋਨ ਦੇ ਉੱਤੇ ਤੈਅ ਕਰੂਗਾ। ਵੱਛੀ ਦਾ ਰੇਟ ਕਰਤਾ ਵਾ, ਵੱਛਾ ਇਹਨੇ ਦੇਤਾ ਵਾ। ਪਹਿਲਾ ਸੂਆ ਸੂਈ ਆ, ਹਫਤੇ ਦੀ ਸੂਈ, ਥੱਲੇ ਸੋਲਾਂ ਸਤਾਰਾਂ ਕਿਲੋ ਕੰਡੇ ਵਾਲਾ ਦੁੱਧ ਤਿਆਰ ਆ। ਗੱਲਬਾਤ ਲਈ ਅਵਤਾਰ ਬਾਈ ਦਾ ਨੰਬਰ ਨੋਟ ਕਰ ਲਓ ਬਾਈ, ਤੁਹਾਨੂੰ ਮੈਂ ਨੰਬਰ ਦੱਸ ਦਿੰਦਾ। ਨੰਬਰ ਹੈਗਾ ਵਾ ਮਿੱਤਰੋ ਅਠੱਤਰ ਇੱਕ ਅਠਤਾਲੀ ਛਪੰਜਾ ਸੱਤ ਚੁਰਾਨਵੇਂ, ਅਠੱਤਰ ਇੱਕ ਅਠਤਾਲੀ ਛਪੰਜਾ ਸੱਤ ਚੁਰਾਨਵੇਂ, ਅਠੱਤਰ ਇੱਕ ਅਠਤਾਲੀ ਛਪੰਜਾ ਸੱਤ ਚੁਰਾਨਵੇਂ, ਪਿੰਡ ਗਿੱਲ, ਜ਼ਿਲ੍ਹਾ ਫਿਰੋਜ਼ਪੁਰ।